ਕੁੱਟੇ ਅਸੀਂ ਤਾਂ ਕਿਸੇ ਨੇ ਯਾਰ।
ਕਿਉਂ?
ਹੋਰ।
ਕੀ ਗੱਲ ਬਈ?
ਇਹੋ ਜਿਹਾ ਕੀ ਕੰਮ ਹੋ ਗਿਆ ਸਾਥੋਂ?
ਉਹ ਭੁਲੇਖਾ ਭਲੂਖਾ ਪੈ ਗਿਆ ਯਾਰ ਪਿੰਡ ਵਾਲਿਆਂ ਨੂੰ।
ਕਾਹਦਾ ਭੁਲੇਖਾ ਪੈ ਗਿਆ?
ਅਸੀਂ ਲਾਇਆ ਸੀਗਾ ਯਾਰ ਡੇਰਾ।
ਭੁਲੇਖੇ ਤੁਸੀਂ ਕੱਟਾ ਚੋਰੀ ਕਰ ਲਿਆ।
ਕੱਟੇ ਤੋਂ ਵੀ ਬਾਹ ਕੰਮ ਬਣ ਗਿਆ।
ਕਿਉਂ?
ਅਸੀਂ ਤਾਂ ਯਾਰ ਉੱਥੇ ਡੇਰਾ ਲਾਇਆ ਸੀ, ਅਸੀਂ ਤਾਂ, ਮੈਂ ਘਰੋਂ ਡਰਦਾ। ਇਹ ਵੀ ਘਰੋਂ ਭੱਜਿਆ ਸੀ। ਅਸੀਂ ਤਾਂ ਘਰੋਂ ਭੱਜਦੇ ਆ ਕੇ ਅਸੀਂ ਤਾਂ ਉਹ ਬਣੇ ਸੀਗੇ, ਬਾਬੇ ਬਣੇ ਸੀ।
ਮਲੰਗ।
ਵੀ ਚੱਲ ਚਾਰ ਪੈਸੇ ਇਕੱਠੇ ਹੋ ਜਾਇਆ ਕਰਨਗੇ, ਦੁੱਧ ਬਾਅਦ ਇਕੱਠਾ ਰੋਟੀ ਰਾਟੀ ਖਾ।
ਟੁੱਕ ਢੇਰ ਬਣੇ ਸੀ।
ਮੈਂ ਪਿੰਡ ਚੋਂ ਗਜਾ ਇਕੱਠੀ ਕਰ ਲਿਆਉਂਦਾ, ਇਹ ਖਾ ਲੈਂਦਾ ਚੱਲ ਉੱਥੇ ਬੈਠ ਕੇ। ਪਿੰਡ ਦੇ ਨੇ ਕਿਤੇ ਉੱਥੇ ਕੋਲ ਜਿੱਥੇ ਅਸੀਂ ਬੈਠੇ ਸੀ, ਉੱਥੇ ਜਾ ਕੇ ਸਿੱਟ ਹੀ ਲਏ। ਕਹਿੰਦੇ ਤੁਸੀਂ ਸਾਡੇ ਸਮਾਨ ਹੀ
ਪੁੱਛਿਆ ਨਹੀਂ, ਦੱਸਿਆ ਨਹੀਂ।
ਖੜਕਾ ਤਾ ਤੂਤ ਨਾ।
ਹੋਰ ਬਾਹ, ਮੈਂ ਤਾਂ ਮੋਟੇ ਜਿਹੇ ਨੇ ਬਾਹਲਾ ਕੁੱਟਿਆ ਇੱਥੋਂ।
ਕੀ ਕਹਿੰਦੇ?
ਕੋਈ ਨਾਲੇ ਕਣਕ ਕੁਣਕ ਚੱਕ ਕੇ ਲੈ ਗਏ, ਕੋਈ ਕੁੱਤੇ ਲੈ ਗਏ, ਕੋਈ ਚੱਕ
ਕੁੱਤੀਆਂ ਚੱਕ ਕੇ ਲੈ ਗਏ, ਕੋਈ ਮੁਰਗਾ।
ਕੁਛ ਨਹੀਂ।
ਗੱਲ ਕੁਛ ਨਹੀਂ।
ਹਾਂ।
ਸਾਨੂੰ ਤਾਂ ਮਾਰਨਾ ਜਾਏਗਾ।
ਉਹ ਭੈਣ ਦੇ ਖਸਮੋ, ਅਸੀਂ ਤਾਂ ਮਰਵਾਤੇ ਤੁਸੀਂ ਓਏ।
ਸਾਨੂੰ ਐ ਕੀ ਪਤਾ?
ਸਾਨੂੰ ਕੀ ਪਤਾ ਸੀ, ਅਸੀਂ ਵੀ ਕੰਮ ਅਸੀਂ ਜੋਗੀਆਂ ਵਾਲਾ ਚਲਾਇਆ ਸੀ, ਅਸੀਂ ਜੋਗੀਆਂ ਵਾਲਾ ਚਲਾ ਰੱਖਿਆ ਸੀ।
ਸਾਡੇ ਤਾਂ ਬਾਹਲੀਆਂ। ਸਾਡਾ ਵੀ ਖਾੜਾ ਪਟਾ ਤਾ ਯਾਰ।
ਸਿਰੇ ਤੇ ਗੜ ਦਾ ਖਰਚਾ ਨਹੀਂ ਕਰਨਾ ਪੈਣਾ ਤੁਹਾਨੂੰ, ਪੈਗ ਅਸੀਂ ਲਵਾ ਦਾਂਗੇ ਅੱਜ।
ਅੱਛਾ।
ਹਾਂ।
ਓ ਤੂੰ ਨਾ ਮੇਰੀ ਗੱਲ ਸੁਣ ਇੱਕ।
ਬਾਹਲਾ ਕੁੱਟੇ ਭਰਾਵਾ, ਉਹ ਮੋਟੇ ਦਾ ਉੱਤੇ ਹੀ ਬਹਿ ਗਿਆ, ਇਹ ਕੁੱਟੀ ਗਿਆ ਮੁੱਕੀਆਂ ਗੁੱਝੀਆਂ।
ਓ ਹੈਲੋ।
ਠੰਡ ਲੈ ਜੂ।
ਆਹ ਦੇਖ ਲੈ।
ਹੋਰ ਫੇਰ ਲਵਾਉਣਾ ਹੀ ਪਊਗਾ।
ਹਲਦੀ ਦੀ ਗੰਢੀ ਤੇ ਹੈਗੀ ਪੰਸਾਰੀ ਬਣ ਕੇ ਬਹਿ ਗਿਆ, ਅੱਗੇ ਪੈਗ ਹੀ ਲਵਾ ਦੇਣਾ।
ਤੂੰ ਨਾ ਲਾਈਂ ਫਿਰ ਅੱਜ।
ਤੂੰ ਨਾ ਲਾਈਂ, ਹਾਂ ਹਾਂ, ਇਹ ਕੰਮ ਠੀਕ ਹੈ ਫਿਰ।
ਐਂ ਕਰ, ਤੇਰੇ ਵਾਲੀ ਲਵਾ ਦਿੰਦੇ ਆਪਾਂ ਇਹਨਾਂ ਨੂੰ ਅੱਜ।
ਨਾ ਫਿਰ ਮੈਨੂੰ ਕਿਹੜਾ ਵਧੀਆ ਦਵਾਇਆ ਤੁਸੀਂ ਜਾਂ ਬੋਤਲ?
ਤੁਸੀਂ ਤਾਂ ਬਾਈ ਓਏ।
ਲੈਤੀ ਵੀ 700 ਵਾਲੀ ਹੈ।
ਬੋਤਲ ਦੇਖ ਪਹਿਲਾਂ।
ਕਦੇ ਖਾਲੀ ਨਹੀਂ ਦੇਖੀ ਹੋਣੀ।
ਗੱਲ ਸੁਣ, ਤੁਸੀਂ ਤਾਂ ਖਾਸੇ ਪੈਸੇ ਲੁੱਟੇ ਹੋਣਗੇ, ਬੋਤਲ ਬਾਤਲਾਂ ਦੋ ਲੈ ਲਓ ਹੁਣ, ਬਹੁਤ ਔਖਾ ਭਰਾਵਾ।
ਓਏ ਐਂ ਕਰਦੇ ਆ ਅੱਜ ਆਪਾਂ ਇਹਨਾਂ ਦਾ ਮਨੋਰੰਜਨ ਕਰਦੇ ਆ ਨਾ, ਠੀਕ ਹੈ?
ਮਾਰੀਆਂ ਮੇਰੇ।
ਅੱਜ ਸਾਡੇ ਕੋਲ ਹੈਗੇ ਆ ਪੈਸੇ ਦਿਹਾੜੀ, ਅੱਜ ਤੁਹਾਡਾ ਕਰ ਦਿੰਦੇ ਆ।
ਮੇਰੀ ਗੱਲ ਸੁਣ, ਇੱਕ ਹੋਰ ਹੈ ਧੰਦਾ।
ਕੀ?
ਸਾਡਾ ਤਾਂ ਵਧੀਆ ਚੱਲੀ ਜਾਂਦਾ, ਜੇ ਰਲ ਕੇ ਕਰਨਾ।
ਬੈਨੀਫਿਟ ਪੂਰਾ ਮਿਲੂ।
ਹਾਂ।
ਉਹ ਸਾਡੇ ਨਾਲ ਆਪਣੇ ਤਾਂ ਊਂ ਵੀ ਪਈ ਜਾਂਦੇ ਆ ਨਾ, ਹੁਣ ਘਰਦਿਆਂ ਦਾ ਘਾਟਦਿਆਂ, ਅਸੀਂ ਤਾਂ ਬਈ ਦੇਖੋ ਕੰਮ ਕਰਨਾ।
ਪੈਂਦੀਆਂ ਪੁੰਦੀਆਂ ਨਹੀਂ ਬਾਈ, ਨਜ਼ਾਰਾ।
ਉਹ ਤੁਸੀਂ ਤਾਂ
ਤਜਰਬਾ ਬਈ, ਤਜਰਬਾ, ਤਜਰਬਾ। ਆਲ ਵਰਲਡ ਦਾ ਤਜਰਬਾ ਚੱਕੀ ਫਿਰਦੇ ਆ ਮੇਰੇ ਘਰ।
PhD ਕੀਤੀ ਹੋਈ ਆ ਠੱਗਾਂ ਵਾਲੀ।
ਆਹੋ, PhD।
ਤਾਂ ਹੀ।
ਤੁਸੀਂ ਉਹ ਭੇਸ ਕਿੱਥੋਂ ਧਾਰਿਆ ਸੀ ਪਹਿਲਾਂ, ਤੁਸੀਂ ਐਂ ਦੱਸੋ ਓਏ।
ਭੇਸ ਤਾਂ ਬਾਈ ਸਾਡੇ ਕੋਲ ਤਾਂ ਆਲ ਇਨ ਵਨ ਆ ਕਨਸੈਪਟ, ਅਸੀਂ ਤਾਂ ਕੋਈ ਵੀ ਚੱਕ ਸਕਦਾ।
ਕੋਈ ਵੀ।
ਤੁਸੀਂ ਜਮਾ ਸਾਡੇ ਵਾਲੇ ਕੱਪੜੇ ਪਾ ਕੇ ਪਤੰਦਰੋ ਤੁਸੀਂ ਠੱਗੀਆਂ
ਬਈ ਮੇਰੀ ਗੱਲ ਸੁਣੋ, ਤਿੰਨ ਪੀੜ੍ਹੀਆਂ ਹੋ ਗਏ, ਤਿੰਨ ਪੀੜ੍ਹੀਆਂ ਹਜੇ ਤੱਕ ਪਕੜੇ ਨਹੀਂ ਗਏ।
ਐਂ ਕਰੋ ਯਾਰ, ਆਪਾਂ ਬਹਿਨੇ ਆ, ਨਾਲੇ ਤਾਂ ਕਰਦੇ ਆ ਉੱਥੇ ਫੰਕਸ਼ਨ, ਨਾਲੇ ਆਪਾਂ ਬਣਾਉਂਦੇ ਆ ਰਾਏ। ਆਜੋ, ਮੋਟਰ ਤੇ ਚੱਲਦੇ ਆ।
ਚੱਲ।
ਚਲੋ ਭਾਈ।
ਸਮਾਨ ਅਸੀਂ ਲੈ ਰੱਖਿਆ, ਆਜੋ।
ਸਮਾਨ ਹੈਗਾ ਆਪਣੇ ਆਲ ਸੀਜ਼ਨ।
All season.
All season ਹੈ, ਆਲ ਸੀਜ਼ਨ।
ਸਰਦੀ।
ਚਲੋ ਬਈ ਆ।
ਉਹ ਤੁਰ ਪਾ।
ਉਹ ਤੁਰ ਪਾ, ਹੁਣ ਤਾਂ ਤੁਹਾਨੂੰ ਮੋਰ ਬਣਾ ਦਾਂਗੇ ਅਸੀਂ, ਦੇਖਦੇ ਜਾਇਓ।
ਤੂੰ ਤਾਂ ਭੰਗੜਾ ਪਾਏਗਾ।
ਤੁਹਾਡੀਆਂ ਕਰਤੂਤਾਂ ਕਰਕੇ ਹੀ ਬਣਿਆ ਮੋਰ।
ਤੂੰ ਤਾਂ ਉੱਥੇ ਮੋਟਰ।
ਮੋਟਰ ਤੇ ਚੱਲੋ ਯਾਰ।
ਚਲੋ ਹੌਲੀ ਹੌਲੀ, ਤੁਸੀਂ ਚੱਲੋ, ਆਉਨੇ ਆ।
ਆਇਓ ਆਇਓ, ਹੌਲੀ ਹੌਲੀ।
ਤੁਹਾਡਾ ਬਣਾਉਣੇ ਆ ਅੱਜ ਮਨੋਰੰਜਨ।
ਪਤੰਦਰਾ ਕਿਵੇਂ ਕਰੀਏ? ਇਹਨਾਂ ਕਰਕੇ ਤਾਂ ਪਹਿਲਾਂ ਪਈਆਂ ਆਪਣੇ।
ਮੈਂ ਫੇਰ ਨਾ ਚੂਨਾ ਲਾ ਜਾਣ ਕਿਤੇ ਇਹ।
ਹੋਰ ਯਾਰ, ਕਿਤੇ ਫੇਰ ਆਪਣੀ ਪੈ ਜਾਣ ਕਿਤੇ।
ਨਾ ਤਾਂ ਘਰ ਦੀਆਂ ਤੇ ਨਾ ਘਾਟ।
ਕਿਉਂਕਿ ਆਪਾਂ ਬੰਦੇ ਆਂ ਦਿਲਾਂ ਦੇ ਸਾਫ਼।
ਉਹ ਦਿਲ ਦੇ ਸਾਫ਼ ਤਾਂ ਹੈਗੇ ਆ, ਮੈਂ ਕਹਾਂ
ਆਪਾਂ ਠੱਗੀਆਂ ਚੋਰੀਆਂ ਮਾਰੀਆਂ ਨਹੀਂ ਕਦੇ।
ਤਿੰਨ ਇਹ ਨੇ, ਦੋ ਆਪਾਂ ਹੋ ਜਾਣਗੇ। ਪੰਜ ਨਾਲ ਕਿਸੇ ਨਾ ਕਿਸੇ ਪਾਸੇ ਨਿਕਲ ਜਾ ਕਰਾਂਗੇ। ਨਹੀਂ ਤੂੰ ਤਾਂ ਬੈਠਾ ਮੌਜ ਨਾਲ ਖਾਈ ਜਾਂਦਾ ਨਾ, ਮੈਂ ਪਿੰਡ 'ਚ ਫਿਰਿਆ ਫਿਰਦਾ ਰਹਿਣਾ।
ਹੁਣ ਫਿਰ ਕਿਵੇਂ ਕਰੀਏ ਹੁਣ?
ਹੁਣ ਆਪਾਂ ਇਹਨਾਂ ਨਾਲ ਕਰਨਾ ਪਊਗਾ, ਊਂ ਹੈ ਤਾਂ ਬੰਦੇ ਚਲਾਕ ਹੀ ਆ।
ਯਕੀਨ ਕਰ ਲਈਏ ਇਹਨਾਂ ਤੇ? ਚਲਾਕ ਨੇ ਬਾਹਲੇ, ਉਹ ਪਰਨੇ ਵਾਲਾ ਥੋੜਾ ਜ਼ਿਆਦਾ ਚਲਾਕ ਲੱਗਦਾ ਮੈਨੂੰ। ਭਰਾਵਾ, ਹੁਣ ਤਾਂ ਕਿਸੇ ਨਾ ਕਿਸੇ ਬੰਨੇ ਤਾਂ ਲੱਗਣਾ ਹੀ ਪਊ। ਹਾਏ।
ਓਏ ਆ ਜਾਓ, ਆ ਜਾਓ। ਤੁਸੀਂ ਤਾਂ ਤੁਰਦੇ ਵੀ ਆਏ ਹੋ ਜਿਵੇਂ ਪਾਥੀਆਂ ਤੇ ਕਾਂ ਤੁਰਦਾ ਹੁੰਦਾ ਪਤੰਦਰੋ।
ਭਰਾਵਾ, ਕਿਹੜੇ ਲੋਟ ਕੁੱਟਿਆ ਸੀ?
ਬੀਤ ਕਿਵੇਂ ਜਾਊਗੀ? ਹਾਂ, ਆਲ ਇਨ, ਹਾਂ, ਆਲ ਇਨ ਸੀਜ਼ਨ ਚੱਲਦਾ ਹੈ, ਕਦੇ ਮੈਕ ਡਬਲ।
ਸਾਲਿਓ, ਇੰਨੀ ਹਵਾ ਨਹੀਂ ਕਰੀਦੀ ਹੁੰਦੀ, ਕਹਿ ਨਹੀਂ ਪਤਾ ਕਦੋਂ ਪੈ ਜਾਣ ਤੁਹਾਡੇ।
ਸ਼ੁਭ ਸ਼ੁਭ ਬੋਲੋ।
ਤੁਹਾਨੂੰ ਕੰਮ ਸ਼ੁਭ ਸ਼ੁਭ ਵਾਲਾ ਦਵਾਵਾਂਗੇ।
ਮੁਰਦਾ ਬੋਲੂ, ਬੀੜੀ ਮੰਗੂ।
ਹਾਂ।
ਇਹਨਾਂ ਦਾ ਦੋ ਕੰਮ ਆ।
ਤੁਸੀਂ ਬੀੜੀਆਂ ਭਾਲ।
ਹਾਂ, ਮਾਡਰਨ ਮੁਰਦੇ ਨੇ।
ਮਾਡਰਨ ਬਣਾਇਆ ਕਰੋ।
ਹਾਂ।
ਭਗਤਾ।
ਆ ਜਾ, ਆ ਜਾ ਚੇਲਿਆ, ਬਹਿ ਜਾ। ਥੱਲੇ ਕੱਪੜਾ ਰੱਖਾਂ?
ਇਹ ਕਿਵੇਂ ਬੰਦਾ ਵੀਕ ਜਿਹਾ ਲੱਗਦਾ ਮੈਨੂੰ।
ਵੀਕ ਤਾਂ ਬਸ ਇਹਦੀ ਕਹਾਣੀ ਤੁਸੀਂ ਸੁਣੋ ਨਾ।
ਅੱਛਾ, ਇਹ ਵੀ
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਾਉਣੇ ਆ ਕੋਨੇ।
ਪੁੱਛਣਾ, ਇਹਨੇ ਤਾਂ ਅੱਜ ਸਾਡੇ ਇਹਨੇ ਵੀ ਛਿੱਤਰ ਪਵਾਤੇ ਸੀਗੇ।
ਕਿਵੇਂ ਵੀ ਉਹ?
ਹੋਰ ਯਾਰ, ਕੱਲ ਵੀ ਸਾਡੀ ਦਿਹਾੜੀ ਵਧੀਆ ਲੱਗ ਗਈ, ਕਈ ਦਿਨਾਂ ਦਾ ਚੱਲੀ ਜਾਂਦਾ ਸਾਡਾ ਤਾਂ ਕੰਮ।
ਅੱਛਾ।
ਦਿਹਾੜੀ ਵਧੀਆ ਲੱਗ ਗਈ ਤੇ ਉੱਥੇ ਆਖਿਆ ਕਿ ਅੱਜ ਆਪਾਂ ਢਾਬੇ ਤੇ ਚੱਲਦੇ ਆਂ।
ਹਾਂ।
ਢਾਬੇ ਤੇ ਕਹਿੰਦਾ ਮਟਰ ਪਨੀਰ ਖਾਣਾ।
ਹਾਂ।
ਤੇ ਮਟਰ ਪਨੀਰ ਹੈ ਨਹੀਂ ਸੀਗਾ, ਉੱਥੇ ਸੀਗੀ ਕੜ੍ਹੀ ਢਾਬੇ ਵਾਲੇ ਕੋਲੇ।
ਕੜ੍ਹੀ ਪਕੌੜਾ ਸੀ।
ਤੇ ਇਹ ਤਾਂ ਭੈਣ ਦਾ ਜਿਵੇਂ ਕਹਿੰਦੇ ਨੇ ਆਪਾਂ ਬਗਾਨੇ ਵਿਆਹ 'ਚ ਜਾ ਕੇ ਨਹੀਂ ਲਾਹਾ ਤੱਕ ਲੈਂਦੇ ਕਿ 100 ਰੁਪਇਆ ਦਿੱਤਾ ਹੈਗਾ।
ਅੱਛਾ।
ਉਹਦਾ ਮੰਡ ਗਿਆ ਫਿਰ ਭੈਣ ਦਾ ਸਾਰੀ ਖਾ ਗਿਆ।
ਤਿੰਨ ਵਾਰੀ ਕੜ੍ਹੀ ਪਵਾਈ, ਤਿੰਨ ਵਾਰੀ।
ਅੱਛਾ।
ਤੇ ਅਸੀਂ ਡੁਪਲੀਕੇਟ ਸੱਪ ਫੜਨੇ ਸੀ। ਅੱਛਾ। ਵੀ ਕੋਈ ਗਾਹਕ ਅੜ ਗਿਆ।
ਹਾਂ।
ਤੇ ਉੱਥੇ ਮੈਂ ਉਹੀ ਗੱਲ ਆ ਜਵਾਕਾਂ ਵਾਲੀ।
ਕਰਦਾ ਸੀ ਉਦੋਂ।
ਅਖੇ ਬੀਣ ਮੈਂ ਵਜਾਊਂਗਾ।
ਅੱਛਾ, ਵਜਾਤੀ ਫਿਰ?
ਵਜਾਤੀ, ਦੋਨਾਂ ਪਾਸੇ ਵੱਜ ਗਈ।
ਦੋਨਾਂ ਪਾਸੇ ਵੱਜ ਗਈ ਯਾਰ।
ਅੱਛਾ, ਦੋਨਾਂ ਪਾਸੇ ਵੱਜ ਗਈ।
ਇੰਨਾ
ਡਾਇਪਰ ਸੀ ਕੋਲੇ।
ਇਹ ਤਾਂ ਆਪਣੇ ਤੋਂ ਵੀ ਭੈੜੇ ਬੰਦੇ ਨੇ।
ਉਹਦਾ ਡਾਇਪਰ ਲਾ ਕੇ।
ਡਾਇਪਰ ਸੀ ਉਹਦੇ ਕੋਲੇ ਮੌਕੇ ਤੇ। ਨਹੀਂ, ਚਿਰਕ ਗਿਆ, ਹਾਂ, ਚਿਰਕ ਗਿਆ ਸੀਗਾ।
ਅੱਛਾ।
ਹੋਰ ਜਵਾਕਾਂ ਨੂੰ ਚਿਰਕ ਗਿਆ ਉੱਥੇ।
ਮੇਰੀਆਂ ਤਾਂ ਮੁੱਛਾਂ ਵੀ ਖਰਾਬ ਹੋ ਗਈਆਂ।
ਮੁੱਛਾਂ ਤੇਰੀਆਂ ਪੱਟੀਆਂ ਨਹੀਂ ਬਾਬਾ ਉਹਨਾਂ ਨੇ।
ਸੈੱਟ ਕਰਾ ਦੇ ਕੋਈ।
ਉਹ ਤਾਂ ਗੱਲ ਹੈ।
ਮੁੱਛਾਂ।
ਇਹ ਮੈਨੂੰ ਤਾਂ ਲੱਗਦਾ ਮੁੱਛਾਂ 'ਚ ਹੀ ਉਲਝੇ ਰਹੇ।
ਗੱਲ ਤਾਂ ਤੇਰੇ ਵਾਲੀ।
ਉਹ ਤਜਰਬਾ ਘੱਟ।
ਓਏ ਆ ਸਾਡਾ ਬੰਦਾ ਪਾਡਾ ਥੋੜਾ ਜਿਹਾ ਯਾਰ।
ਪਾਡਿਆਂ ਦੀ ਵੀ ਕੁਆਲਿਟੀ ਹੁੰਦੀਆਂ ਬਈ।
ਕੁਆਲਿਟੀ ਆ ਕੀ, ਇਹ ਤਾਂ ਕਦੇ ਦੁੱਧ ਇਕੱਠਾ ਕਰ ਲਿਆ ਆ।
ਕੀ ਹੈ, ਕੀ ਸਕੀਮ ਆ ਤੁਹਾਡੀ?
ਸਾਡੀ ਸਕੀਮ ਤਾਂ ਅਸੀਂ ਤਾਂ ਬਈ ਦੇਖ ਤਿਆਰੀ 'ਚ ਆ ਫੁੱਲ। ਤੁਸੀਂ ਬੈਠਣਾ ਹੈ।
ਅੱਛਾ।
ਗਾਹਕ ਆਪੇ ਆਊ, ਉਹਦੇ ਬਾਰੇ।
ਤੂੰ ਖੜਨਾ।
ਉਹ ਬਹਿ ਜਾ ਨਾ, ਇੱਟ ਤੇ ਬਹਿ ਜਾ।
ਐਂ ਕਰਾ ਪਾਵੇ ਪੂਵੇ।
ਪਾਵੇ ਤੇ।
ਨਹੀਂ, ਇੱਟਾਂ ਕੀ ਪਾਵੇ ਤੇ ਬਹਿ ਜਾ ਯਾਰ।
ਉਹ ਪਾਵੇ ਤੇ, ਉਹ ਸੱਚੀ ਮੁੱਚੀ ਕਿਉਂ ਪਾਵੇ ਤੇ ਬੈਠੀ ਜਾਂਦਾ ਪਤੰਦਰਾ? ਇੱਥੇ ਕੋਈ ਹੋਰ ਸਾਡੇ ਜਿੰਮੇ ਕੁਛ ਹੋਰ ਲਵਾ ਦੇਗਾ।
ਤੇ ਬਹਿ ਜਾਣਾ ਮੈਂ।
ਉਹ ਬਹਿ ਜਾ, ਬਹਿ ਜਾ, ਉਹ ਤੇ ਬਹਿ ਜਾ।
ਹੋਰ ਪਹਿਲਾਂ ਬਥੇਰੀ ਝੱਲ ਲੱਗਣਾ ਦੀ ਤੂੰ।
ਹਾਂ।
ਤੁਹਾਡਾ ਇਹ ਬੰਦਾ ਦੁਬਾਰੇ ਛਿੱਤਰ ਪਵਾਊ।
ਉਹ ਆਪਾਂ ਇਹਨੂੰ
ਉਹ ਛਿੱਤਰ ਕਾਹਨੂੰ ਪਵਾਉਂਦਾ ਯਾਰ, ਇਹ ਕਦੇ ਕਦੇ ਹੁੰਦਾ ਹੈ।
ਆਪਣੇ ਚਾਰਾਂ ਤੇ ਹੀ ਰੱਖਾਂਗੇ ਆਪਾਂ ਮੇਲ।
ਹਾਂ।
ਇਹ ਬੰਦੇ ਨੂੰ ਆਪਾਂ ਭੇਜਿਆ ਕਰਾਂਗੇ ਇਕੱਲੀ ਸ਼ੂਅ ਤੇ।
ਬਸ।
ਤੁਸੀਂ ਬੈਠੇ ਹੋ, ਡੇਰਾ ਬਣਾਵਾਂਗੇ ਆਪਾਂ ਇੱਕ ਛੋਟਾ ਜਿਹਾ, ਦੁਕਾਨਦਾਰੀ।
ਹਾਂ ਹਾਂ।
ਪੁੱਛਾਂ ਦੇ।
ਡੇਰਾ ਨਹੀਂ ਬਣਾਉਂਦੇ ਆਪਾਂ।
ਹਾਂ।
ਡੇਰੇ ਵਾਲਾ ਗਲਤ ਆ, ਆਪਾਂ ਥੋੜੀ, ਹਾਂ, ਹੋਰ ਦੁਕਾਨਦਾਰੀ ਜੀ ਬਣਾ ਲਾਂਗੇ। ਹਾਂ, ਹਾਂ, ਹਾਂ।
ਡੇਰਾ ਨਹੀਂ, ਦੁਕਾਨਦਾਰੀ।
ਹਾਂ।
ਆਪਾਂ ਬਣਾਵਾਂਗੇ।
ਡੇਰੇ ਵਾਲਾ ਭਰਾਵਾ ਨਾ ਨਾ।
ਨਾ, ਨਾ, ਨਾ।
ਇਹ ਤਾਂ ਭਰਾਵਾ ਬਹੁਤ ਕੁੱਟੇ ਆ। ਕਿਉਂ ਕਿ
ਇਹ ਤਾਂ ਡੇਰੇ ਦੇ ਨਾਂ ਤੋਂ ਐਂ ਡਰਦੇ ਆ ਜਿਵੇਂ ਅੱਗ ਤੋਂ ਢੱਠਾ ਡਰਦਾ ਹੁੰਦਾ ਹੈ। ਐਂ ਕਰੋ, ਇੱਕ ਛੋਟੇ ਜਿਹੇ ਕਮਰੇ 'ਚ ਤਾਂ ਬਹਿ ਸਕਦੇ ਹੋ।
ਤਾਂ ਭਰਾਵਾ
ਬਹੁਤ ਡਰ ਲੱਗੀ ਜਾਂਦਾ ਭਰਾਵਾ।
ਕਮਰੇ 'ਚ ਬੈਠਣਾ।
ਮੇਰੀ ਗੱਲ ਸੁਣ, ਕਮਰੇ 'ਚ ਬਹਿ ਜਾ, ਗਾਹਕ ਆਪੇ ਲਿਆਵਾਂਗੇ, ਉਹਦੇ ਬਾਰੇ ਇਨਫੋਰਮੇਸ਼ਨ, ਜਾਣਕਾਰੀ ਸਾਰੀ ਦੇਵਾਂਗੇ।
ਜਾਣਕਾਰੀ ਵੀ ਦੇਵਾਂਗੇ।
ਅੱਛਾ।
ਤੇ ਪੱਕੇ ਕੜਾਨੇ ਵੱਜਣ।
ਬਸ ਠੀਕ।
ਠੀਕ ਹੈ?
ਠੀਕ ਹੈ।
ਤੇ ਤੁਸੀਂ ਇੰਨਾ ਕੰਮ ਆ ਬਸ, ਜਿਵੇਂ ਤੁਹਾਨੂੰ ਦੱਸਿਆ ਕਰਾਂਗੇ ਉਵੇਂ ਉਵੇਂ ਮੰਨ ਕੇ ਚੱਲ ਬੰਦੇ।
ਉਵੇਂ ਹਾਂ, ਰੱਟੇ ਮਾਰਨੇ ਆ।
ਪੈਸੇ ਜਿੰਨੇ ਆਖੋਗੇ ਓਨੇ।
ਆਥਣ ਨੂੰ।
ਹਾਂ, ਆਪਾਂ ਤਾਂ ਨਜ਼ਾਰੇ ਲਵਾਂਗੇ, ਨਜ਼ਾਰੇ।
ਕੱਲ ਤੋਂ ਕਰਦੇ ਆ ਕੰਮ।
ਹਾਂ।
ਇਹ ਹੁਣ ਘਰਦਿਆਂ ਦੇ।
ਇੱਕ ਮੈਂ ਤੈਨੂੰ ਹੋਰ ਦੱਸ ਦਿੰਦਾ, ਗਾਹਾਂ ਗੱਲ ਲੀਕ ਨਾ ਹੋਵੇ।
ਗਾਹਾਂ ਲੀਕ ਨਾ ਹੋਵੇ।
ਆਪਾਂ ਪਹਿਲੀ ਵਾਰ ਇਕੱਠੇ ਹੋਏ ਆ, ਕਿਤੇ ਉਹੀ ਕੰਮ ਕਰ ਦੋ।
ਨਾ, ਸਹੀ ਗੱਲ ਆ।
ਹਾਂ, ਸਾਡੀਆਂ ਯਾਰ ਤਿੰਨ ਪੁਸਤਾਂ ਹੋ ਗਈਆਂ ਬਾਈ।
ਤਿੰਨ ਪੁਸ਼ਤਾਂ ਨੇ ਬਾਈ ਸਾਡੀਆਂ।
ਤੁਹਾਡੀਆਂ ਤਾਂ।
ਇਹੀ ਕੀਤਾ।
ਆਪਾਂ ਤਾਂ ਦੱਸ ਦੇ ਨੂੰ ਕਿਸੇ ਨੂੰ ਗਾਹਾਂ।
ਹਾਂ, ਤੂੰ ਤਾਂ ਦੱਸੇ ਤੋਂ ਬਿਨਾਂ ਵੀ ਪਤਾ ਲਵਾਤਾ। ਉਹ ਤਾਂ ਜੇ ਮੰਨ ਲਾ ਅਸੀਂ ਮੌਕੇ ਤੇ ਕੰਮ ਨਾ ਸਾਂਭਦੇ, ਹੋ ਗਿਆ ਸੀ।
ਹੋ ਗਿਆ ਸੀ ਕੰਮ।
ਤੁਸੀਂ ਐਂ ਕਰੋ, ਸਾਡੇ ਨਾਲ ਰਹੋ।
ਐ ਨਾ ਮਾਰੋ ਖਸਮਾ, ਇੱਥੇ ਬਾਹਲੀਆਂ ਭੈੜੀਆਂ ਮਾਰ।
ਭੁੱਲ ਕੇ ਵੱਜ ਗਿਆ। ਲੈ ਐਂ ਕਰਿਓ, ਕੱਲ ਤੋਂ ਸਟਾਰਟ ਹੈ।
ਸਟਾਰਟ ਆ ਬਾਈ।
ਤੇ ਦੋ ਦੋ ਮਾਰੋ ਪੈਗ।
ਓਏ ਤੈਨੂੰ ਓਏ, ਮੈਂ ਕਿੰਨੇ ਵਾਰੀ ਆਖਿਆ ਪਰੇ ਰਿਹਾ ਕਰ ਇਹੋ ਜਿਹੀਆਂ ਚੀਜ਼ਾਂ ਤੋਂ।
ਉਹ ਖਵਾ ਦੋ ਭਰਾਵਾ, ਭੁੱਖ ਲੱਗੀ ਪਈ
ਆ ਲੈ ਯਾਰ,
ਆ ਤੁਸੀਂ ਖਾ ਲਓ, ਕੱਲ ਨੂੰ ਫੇਰ ਉਹੀ ਕੰਮ ਹੋ ਜਾਊਗਾ।
ਪੀਲੀਆਂ ਚੀਜ਼ਾਂ ਤੋਂ ਪਰੇ ਰਿਹਾ ਕਰ ਤੂੰ।
ਹਰੀਆਂ ਬੇਲਾਂ ਬਣ ਜਾਣਗੀਆਂ ਇੱਥੇ।
ਹੋਰ।
ਮੇਰੀ ਗੱਲ ਸੁਣੋ, ਹੁਣ ਫਿਰ ਕੱਲ ਤੋਂ ਕੰਮ ਕਰਦੇ ਆ ਸ਼ੁਰੂ।
ਜੀ।
ਹਾਂ।
ਦੇਖ ਭਰਾਵਾ, ਸਾਡੇ ਤਾਂ ਕੇਰਾਂ ਪੈ ਹਟੀਆਂ, ਨਾ ਤਾਂ ਅਸੀਂ ਹੁਣ ਘਰਦੇ ਆ ਤੇ ਨਾ ਘਾਟਦੇ ਆ।
ਯਾਰ ਟਿਕਾਣੇ ਤੇ ਆ ਜਾਓ ਬਸ, ਇੰਨਾ ਕੰਮ ਆ।
ਠੀਕ ਆ।
ਇਹ ਕਿਹੜਾ ਬਸੇਂਦੇ ਨੇ, ਘਰੋਂ ਕੱਢੇ ਵੱਢੇ ਨੇ, ਠੱਗ ਇਹ ਨੇ।
ਜਮਾ।
ਐਂ ਕਰੋ, ਆਹ ਬੰਦਾ ਤੁਹਾਡਾ ਢਿੱਲਾ, ਇਹਨੂੰ ਕੱਸਣਾ ਪਊ।
ਤਾਂ ਇਹ ਤਾਂ ਠੱਗੀਆਂ ਮਾਰੀਆਂ।
ਢਿੱਲਾ ਕਾਹਨੂੰ ਐ? ਇਹ ਕੜੀ ਨਹੀਂ ਪੀਤਾ।
ਓਏ ਇਹਦੀ ਤਾਂ ਮੈਂ ਬਣਾਊਂ ਬੀਨ ਜਦੋਂ ਖਵਾਈ ਤੋਲਾ ਫੀਮ ਇਹਨੂੰ, ਦੇਖਦਾ ਜਾ।
ਆ ਸਮੈਲ ਜੀ ਇਹਨੇ ਚੈੱਕ ਕਰੀ। ਐ ਕਰ ਯਾਰ।
ਆਏ
ਓਏ ਬਸ, ਕਾਹਨੂੰ ਦੁਖਦੀ ਰਗ ਤੇ ਹੱਥ ਧਰਦਾ ਯਾਰ।
ਓਏ, ਬਾਹਲੀਆਂ ਪਈਆਂ ਨੇ।
ਤੈਨੂੰ ਪਤਾ ਤਾਂ ਹੈਗਾ ਖੜਕਾ।
ਐਂ ਕਰੋ, ਮੇਰੀ ਗੱਲ ਸੁਣੋ।
ਹਾਂ।
ਹੁਣ ਆਪਾਂ ਕੱਲ ਤੋਂ ਕਰਦੇ ਆ ਕੰਮ ਸ਼ੁਰੂ।
ਠੀਕ ਹੈ।
ਤੇ ਚਲੋ ਫਿਰ ਕਰੋ ਹੱਥ।
ਓਏ ਆ
ਤੂੰ ਜ਼ੋਰ ਨਾਲ ਲਾਈਂ, ਤੂੰ ਜ਼ੋਰ ਨਾਲ ਲਾਈਂ।
ਚਲੋ।
ਚੱਲ ਵੀ, ਕੱਲ ਨੂੰ ਮਿਲਣਾ ਆਪਾਂ ਟਿਕਾਣੇ ਤੇ।
ਚੱਲ ਠੀਕ ਹੈ ਫਿਰ, ਮਨਜ਼ੂਰ ਆ ਹੁਣ ਕੰਮ ਤਾਂ? ਉਹ ਆਪਣੀ, ਓਏ ਫੇਰ ਲਾ ਲਈਂ ਤੂੰ ਜਰਦਾ, ਆ ਜਾ ਯਾਰ ਇੱਧਰ, ਪਹਿਲਾਂ ਸੀਰੀਅਸ ਗੱਲ ਚੱਲੀ ਜਾਂਦੀ ਆਪਣੀ।
ਗੱਲ ਸੀਰੀਅਸ ਹੈ, ਠੰਡ ਵੀ ਦੇਖ ਲੈ ਕਿੰਨੀ ਆ।
ਠੰਡ ਫਿਰ ਜਰਦਾ ਥੋੜੀ ਲਾਹੂਗਾ, ਚਾਹ ਪਾਣੀ ਪਿਆ ਦਾਂ ਤੈਨੂੰ।
ਬਿੱਲਾ ਹੈ, ਬਿੱਲਾ, ਬਿੱਲਾ।
ਉਹ ਬਿੱਲਾ ਨਾ ਯਾਦ ਕਰਾ ਯਾਰ, ਬਿੱਲਾ ਨਾ ਯਾਦ ਕਰਾ। ਨਹੀਂ।
ਉਹ ਬਿੱਲੇ ਦੇ ਦਿੰਦੇ ਆ।
ਐਂ ਕਰ, ਮੇਰੀ ਗੱਲ ਸੁਣ, ਕੰਮ ਆਪਣਾ ਡੀਲ ਡਨ ਆ, ਓਕੇ ਆ?
ਡਨ।
ਮੈਂ ਕਹਿਣਾ ਯਾਰ ਵੀ ਅਸੀਂ ਤਾਂ ਨਹੀਂ, ਆਪਣੇ ਤਾਂ ਪਏ ਹੱਡੀਆਂ।
ਪਏ ਹੱਡੀਆਂ ਭਰਾਵਾ, ਹੁਣ ਤਾਂ ਬਹੁਤ ਡਰ
ਲੱਗਦਾ। ਹੀ ਬਣਦਾ।
ਓਏ ਊਂ ਹੀ ਖਾ ਲੀਆਂ ਤੁਸੀਂ।
ਹਾਂ।
ਤੁਸੀਂ ਐਂ ਕਰੋ ਵੀ ਤੁਸੀਂ ਉੱਥੇ ਬਹਿ ਜਾਓ, ਅਸੀਂ ਤੁਹਾਨੂੰ ਬੰਦੇ ਅਸੀਂ ਭੇਜ ਦਿਆ ਕਰਾਂਗੇ ਤੁਹਾਡੇ ਕੋਲੇ।
ਨਾ ਨਾ ਬਾਈ, ਸਾਨੂੰ ਪਛਾਣਦੇ ਆ ਲੋਕ ਯਾਰ ਪਿੰਡ 'ਚ। ਐਂ ਕਰੋ।
ਵੀ ਪਛਾਣਦੇ ਨੇ ਭਰਾਵਾ।
ਨਹੀਂ, ਤੁਸੀਂ ਐਂ ਕਰੋ, ਇੱਕ ਬੰਦਾ ਬਹਿ ਜੂ ਤੁਹਾਡੇ ਚੋਂ, ਇੱਕ ਬੰਦਾ ਬੈਠੋ ਸਾਡੇ ਨਾਲ।
ਬਹਿ ਜੂਗਾ ਚੱਲ।
ਇੱਕ ਬਹਿ ਜੂਗਾ। ਇੱਕ ਬੰਦਾ ਹੈਗਾ ਅਮਣੀ, ਅਮਣੀ ਸਾਂਭ ਲਏਗਾ? ਬਾਬਾ ਬਣ ਜੀਂ ਵੱਡਾ, ਤੇਰੇ ਕੋਲੇ ਆਲ ਵਰਲਡ ਦੀਆਂ ਗੱਲਾਂ ਨੇ। ਮੈਨੂੰ ਪਤਾ ਤੂੰ ਆਉਣ ਤਾਂ ਦਿੰਦਾ ਨਹੀਂ ਕਿਸੇ ਨੂੰ ਗੱਲਾਂ 'ਚ।
ਸੀਕ੍ਰੇਸੀ ਹੋਵੇ।
ਸੀਕ੍ਰੇਸੀ ਹੋਊ ਆਪਣੀ ਫੁੱਲ, ਠੀਕ ਹੈ? ਫੇਰ ਤਾਂ ਮਨਜ਼ੂਰ ਆ।
ਚੱਲ ਫਿਰ ਇੱਕ ਤੁਸੀਂ, ਦੋ ਬੰਦੇ ਤੁਸੀਂ ਬਾਹਰ।
ਤੂੰ ਮੁੰਡੇ ਐਂ ਕਰੀਂ, ਤੂੰ ਰਹੀਂ ਮੇਰੇ ਨਾਲ ਤੇ ਆਪਾਂ ਬਾਹਰਲਾ ਕੰਮ ਸਾਂਭਾਂਗੇ, ਠੀਕ ਹੈ? ਚੱਕਾਂਗੇ।
ਤੂੰ ਇਹਦੇ ਨਾਲ ਹੀ ਚੱਲਣਾ।
ਨਹੀਂ ਯਾਰ।
ਤੂੰ ਇਹਦੇ ਹਿਸਾਬ ਨਾਲ ਚੱਲਣਾ ਹੈ। ਤੂੰ ਇਹਦੇ ਹਿਸਾਬ ਨਾਲ ਚੱਲਣਾ ਯਾਰ, ਤੈਨੂੰ ਪਹਿਲਾਂ ਵੀ ਦੱਸ ਕੇ ਹਟਿਆ, ਹੁਣ ਕਿੰਨੇ ਕੁ ਵਾਰੀ ਕਹਾਂਗੇ ਵੀ ਸਾਡੇ ਤਿੰਨ ਪੀੜ੍ਹੀਆਂ ਦਾ ਕੰਮ ਹੈ ਇਹ।
ਹਵਾ ਸਾਥੋਂ ਪੁੱਛ ਕੇ ਚੱਲਦੀ ਆ।
ਹਾਂ।
ਹਾਂ। ਸਲਾਹ ਕਰ ਲਓ, ਕੋਈ ਗੱਲ ਨਹੀਂ।
ਕਰ ਲਓ, ਕਰ ਲਓ।
ਮੇਰੀ ਗੱਲ ਸੁਣ।
ਹਾਂ।
ਬੰਦੇ ਆਏ ਥੋੜੇ ਜਿਹੇ ਤੇਜ਼ ਆ।
ਹਾਂ।
ਤੇ ਐਂ ਕਰੀਂ, ਆਹ ਦੂਜੇ ਨਾਲ ਤਾਂ ਤੂੰ ਰਹੀਂ, ਹਰ ਵਕਤ ਨਾਲ ਹੀ ਰਹੀਂ ਇਹਦੇ।
ਇਹਦੇ ਨਾਲ ਹੀ ਰਹੂੰ।
ਇਹਦੇ ਕੋਲੇ ਬਹਿਣਾ ਮੈਂ।
ਹਾਂ।
ਇਹ ਨਹੀਂ ਪਤਾ ਦੁਬਾਰੇ ਛਿੱਤਰ ਪਵਾ ਦੇਣ, ਮਾੜਾ ਜਿਹਾ ਹੁਸ਼ਿਆਰ।
ਇਹਨਾਂ ਦਾ ਭੇਤ ਲਵਾਂਗੇ ਆਪਾਂ ਚੱਜ ਨੂੰ, ਠੀਕ ਹੈ?
ਬਸ ਐਂ ਕਰ, ਪਹਿਲਾਂ ਆਪਣੇ।
12 ਵੱਜ ਗਏ। ਤੇ ਚਲਾਉਣਾ
ਲੱਗਾ ਕੰਮ ਨਾ, ਮੈਨੂੰ ਦੱਸ ਦੀਂ, ਇਹਨਾਂ ਦੇ ਪਵਾਵਾਂਗੇ।
ਇਹਨਾਂ ਦੀ ਕੁਟਾਪਾ ਕਰਾਉਣਾ, ਬਦਲਾ ਤਾਂ ਲੈਣਾ।
ਇਹਨਾਂ ਦੇ ਰਿਆ ਨਹੀਂ ਮਰਵਾ ਰੱਖਿਆ।
ਇਹ ਰਿਆਇਆ ਕਰਕੇ ਤਾਂ ਪਹਿਲਾਂ
ਨਾ ਬਸ ਠੀਕ ਆ ਬਾਈ, ਸਾਡੀ ਡੀਲ ਡਨ।
ਹੈ, ਡਨ।
ਹਾਂ, ਡੀਲ ਡਨ ਸਾਡੀ।
ਚੱਲ ਠੀਕ ਆ, ਫਿਰ ਐਂ ਕਰਦੇ
ਠੀਕ ਆ, ਹੁਣ ਤੁਸੀਂ
ਪੈਸਿਆਂ ਦਾ ਬਾਈ ਚੱਲੂਗਾ ਕੰਮ ਦੇ ਹਿਸਾਬ ਨਾਲ।
ਅੱਧੋ ਅੱਧੀ ਹੋਣਗੇ।
ਪੈਸੇ ਤਾਂ ਬਾਈ ਉਹੋ ਜਿਹਾ ਹਿਸਾਬ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਮੇਰਾ ਖਰਚਾ ਵੀ ਵੱਧਦਾ ਬਈ ਯਾਰ ਤੁਹਾਡੇ ਨਾਲੋਂ।
ਤੇਰਾ ਰੱਖਾਂਗੇ ਬਾਈ, ਤੇਰਾ ਕੋਈ ਗੱਲ ਨਹੀਂ, 5
ਐ ਤੂੰ ਨਟ ਗਿਆਰਾਂ ਯਾਰ, ਤੇਰਾ ਬਹੁਤ
ਨਟ ਗਿਆਰਾਂ ਨਹੀਂ ਬਾਈ, ਕਾਮਨ ਦਾ ਪੱਤਾ ਖਾਣਾ ਪਊਗਾ, ਸਿਰ ਘੁਮਾਉਣਾ ਸੌਖਾ, ਮੈਂ ਸਾਰਾ ਦਿਨ ਸਿਰ ਦੁਖੀ ਜਾਊ ਮੁੜ ਕੇ।
ਓਏ ਫਿਰ
ਪਿੰਡ ਵੱਜੇ ਨਹੀਂ ਮੰਗਦੇ, ਪਹਿਲਾਂ ਪਹਿਲਾਂ ਕੰਮ।
ਪਹਿਲਾਂ ਮੈਂ ਤਾਂ ਪੈਸਾ
ਕਹਿੰਦੇ ਹਾਂ।
5% ਕਰ ਦਾਂਗੇ।
ਉਹ ਘਰ ਦਿਖਾਤਾ ਜੀ, ਬਸ ਉੱਥੇ।
ਸਾਰਾ ਕੰਮ ਓਕੇ ਆ। ਐਂ ਕਰੋ, ਤੁਸੀਂ ਚਲੋ, ਠੀਕ ਹੈ? ਤੁਸੀਂ ਲੋਕੇਸ਼ਨ ਤੇ ਪਹੁੰਚੋ ਤੇ ਅਸੀਂ ਭਾਲਦੇ ਹਾਂ ਕੋਈ ਮੁਰਗਾ।
ਹਾਂ, ਚੱਲ ਆਪਾਂ
ਭੇਜਦੇ ਹਾਂ ਤੁਹਾਡੇ ਕੋਲ, ਠੀਕ ਹੈ? ਬੀਜੇ ਬੂਜੇ ਪੂਰੇ ਜਮਾਂ ਕੰਮ ਓਕੇ ਕਰ ਦਿਓ, ਪਾਣੀ ਪੂਣੀ, ਧਾਗਾ, ਤਵੀਤ।
ਉਹ ਮੈਂ ਕਿਹਾ ਤੂੰ ਦੇਖੀ ਚੱਲੀਂ, ਨਿਊਜ਼ੀਲੈਂਡ, ਨਿਊਯਾਰਕ, ਜਿੱਥੇ ਮਰਜ਼ੀ ਯਾਰ, ਉੱਥੇ ਪਹੁੰਚਾ ਦਾਂਗੇ ਆਪਾਂ।
ਮੰਤਰ ਮੁੰਤਰ ਇਹੋ ਜਿਹਾ ਮਾਰਿਆ ਕਰੀਂ ਵੀ ਬਸ ਭਸੂੜੀ ਪਾ ਦੀਂ ਬੰਦੇ ਨੂੰ, ਠੀਕ ਹੈ?
ਦੇਖੀ।
ਬਾਕੀ ਅਸੀਂ ਆਪੇ ਸਾਂਭ ਲਾਂਗੇ।
ਇੱਕ ਮੈਂ ਤੈਨੂੰ ਦੱਸਦਾ, ਢਾਲੇ 'ਚ ਇੰਗਲਿਸ਼ ਹੀ ਚੱਲੇ, ਠੰਡ ਹੈ।
ਕੋਈ ਗੱਲ ਨੀ।
ਬਿਪਤਾ ਚ ਪੈ ਰਿਹਾ ਕਿਵੇਂ?
ਬਾਈ ਯਾਰ, ਆਪਣੇ ਤਾਂ ਪਸ਼ੂਆਂ ਦੇ ਨਾ ਖੁਰਲੀਆਂ ਚੋਂ ਕਿਤੇ ਤਾਂ ਤਵੀਤ ਆ।
ਅੱਛਾ।
ਕਿਤੇ ਬਾਈ ਸੰਧੂਰ ਆ।
ਅੱਛਾ।
ਕਿਤੇ ਬਾਈ ਖੂਨ ਦੇ ਛਿੱਟੇ ਛੁੱਟੇ ਜੇ।
ਠੀਕ ਹੈ।
ਵੱਜਦੇ ਰਹਿੰਦੇ ਆ ਬਾਈ, ਹੁਣ ਕਿਤੇ ਘਰੇ ਪੈ ਰਿਹਾ ਕਲੇਸ਼।
ਅੱਛਾ।
ਆਹ ਬਿਪਤਾ ਹੀ ਆ, ਹੋਰ ਤਾਂ ਕੋਈ। ਤੂੰ ਕੌਣ ਆ ਬਾਈ ਤੂੰ?
ਮੈਂ ਤਾਂ ਬਾਈ ਯਾਰ ਮਿਲੇ ਤਾਂ ਹੈਗੇ ਆਪਾਂ ਕਿੰਨੇ ਵਾਰੀ, ਉਹ ਨੰਬਰਦਾਰਾਂ ਦਾ ਰਿਸ਼ਤੇਦਾਰ।
ਅੱਛਾ।
ਹਾਂ, ਉਹ ਤੇਰੇ ਕਿਤੇ ਧਿਆਨ ਚੋਂ ਹੀ ਨਿਕਲਿਆ ਕਿ ਤੂੰ ਪਰੇਸ਼ਾਨੀ 'ਚ ਫਿਰਦਾ ਅੱਜ, ਤਾਂ ਕਰਕੇ।
ਹਾਂ, ਹੋ ਜਾਂਦਾ।
ਮੈਂ ਤਾਂ ਤੂੰ ਐ ਮੰਨ ਹੁਣ ਤੁਹਾਡੇ ਪਿੰਡ ਜਿਹੜਾ ਬਾਬਾ ਗਾ, ਬਾਬਾ ਘੜੋਲ ਨਾਥ।
ਹਾਂਜੀ।
ਤੇ ਉਹਦੇ ਕੋਲੇ ਆਇਆ ਸੀਗਾ। ਸਾਡਾ ਜ਼ਮੀਨ ਦਾ ਰੌਲਾ ਪੈ ਰਿਹਾ ਸੀਗਾ।
ਅੱਛਾ ਜੀ।
ਮੰਨ ਕੇ ਚੱਲ ਯਾਰ, ਹੈਗੀ ਤਾਂ ਸਾਡੇ ਨਾਂ ਸੀ, ਪਰ ਸਾਡੇ ਹੱਕ 'ਚ ਨਹੀਂ ਟੁੱਟਦੀ ਸੀ। ਮੈਨੂੰ ਤੁਹਾਡੇ ਪਿੰਡੋਂ ਦੱਸ ਪਈ ਸੀ, ਫਿਰ ਮੈਂ ਬਾਬੇ ਕੋਲੇ ਆਇਆ।
ਅੱਛਾ।
ਇੱਕ ਵਾਰੀ ਆਇਆ ਸੀ ਬਾਈ, ਇੱਕ ਤਾਂ ਉਹਨੇ ਤਵੀਤ ਕਰਕੇ ਦਿੱਤਾ।
ਅੱਛਾ।
ਤੇ ਇੱਕ ਦਿੱਤਾ ਸੀ ਪਾਣੀ। ਤੇ ਪਹਿਲੀ ਪੇਸ਼ੀ ਤੀ ਸਾਡੇ ਹੱਕ 'ਚ ਟੁੱਟ ਗਈ।
ਠੀਕ ਆ।
ਤੇ ਮੈਂ ਤਾਂ ਤੈਨੂੰ ਵੀ ਰਾਏ ਤਾਂ ਇਹੀ ਦਿੰਦਾ, ਬਾਕੀ ਤੇਰੀ ਅੱਗੇ ਮਰਜ਼ੀ ਆ ਮੰਨਣਾ ਨਾ ਮੰਨਣਾ। ਕਈ ਬੰਦੇ ਯਕੀਨ ਨਹੀਂ ਕਰਦੇ ਹੁੰਦੇ।
ਹਾਂ, ਯਕੀਨ ਦਾ ਵਿਸ਼ਵਾਸ ਤਾਂ ਕਰਨਾ ਹੀ ਪਊਗਾ ਬਈ ਯਾਰ।
ਤੂੰ ਇੱਕ ਵਾਰੀ ਉਹ ਬਾਬੇ ਕੋਲੇ ਜਾ ਕੇ ਆ।
ਜਾ ਆਉਣੇ ਬਈ ਯਾਰ।
ਹਾਂ, ਤੂੰ ਐਂ ਕਰੀ, ਮੰਨ ਕੇ ਚੱਲ ਜਿਹੜੀ ਚੈਨ ਵਾਲੀ ਸੜਕ ਬਣੀ ਆ, ਸਿੱਧੀ ਸੜਕ ਆਉਂਦੀ ਆ।
ਠੀਕ ਹੈ ਜੀ।
ਗਲੀ ਆਉਂਦੀ ਆ।
ਹਾਂ, ਠੀਕ ਹੈ ਜੀ।
ਤੇ ਉੱਥੇ ਟਰਾਂਸਫਾਰਮ ਹੈਗਾ ਉਹ ਗਲੀ 'ਚ।
ਠੀਕ ਹੈ ਜੀ।
ਟਰਾਂਸਫਾਰਮ ਦੇ ਅੱਗੇ ਇੱਕ ਚਵਾਰੇ ਵਾਲਾ ਘਰ ਆ।
ਠੀਕ ਹੈ ਜੀ।
ਉਹ ਬਾਬੇ ਜੀ ਦੇ ਘਰ ਆ। ਜਾ ਕੇ ਕਿਸੇ ਨੂੰ ਮਰਜ਼ੀ ਪੁੱਛ ਲਈਂ, ਬਾਬਾ ਘੜੋਲ ਨਾਥ ਦੇ ਜਾਣਾ।
ਕੋਈ ਨਹੀਂ, ਜਾ ਆਉਣੇ ਬਈ ਯਾਰ ਫਿਰ।
ਤੂੰ ਬਾਬੇ ਕੋਲੇ ਜਾ ਕੇ ਆ, ਤੇਰਾ ਹੱਲ ਹੋ ਜੂ।
ਜਦੋਂ ਇੰਨੇ ਥਾਂ ਥਾਂ ਤੁਰੇ ਫਿਰਦੇ ਆ, ਫਿਰ ਉਹਦੇ ਕੋਲੇ ਵੀ ਦੇਖ ਲੈਂਦੇ।
ਸਾਡਾ ਕੰਮ ਬਾਈ ਹੋ ਗਿਆ, ਮੈਂ ਤੈਨੂੰ ਤਾਂ ਹੀ ਦੱਸ ਪਾਉਣਾਗਾ।
ਠੀਕ ਹੈ ਜੀ।
ਤੇ ਐਵੇਂ ਫਿਰ ਤੈਨੂੰ ਪਤਾ ਹੀ ਆ ਨਾ, ਗਾਹਾਂ ਦੀ ਗਾਹਾਂ ਵੱਧਦਾ ਤੁਰਿਆ ਜਾਂਦਾ ਕਲੇਸ਼, ਹੋਰ ਰੱਫੜ ਪੈ ਜਾਂਦੇ ਆ। ਤੂੰ ਬਾਬੇ ਕੋਲੇ ਜਾ ਕੇ ਆ।
ਚੱਲ ਜਾ ਆਉਣੇ ਬਈ ਯਾਰ। ਹਾਂ, ਠੀਕ ਆ ਬਈ।
ਪਤਾ ਨਹੀਂ ਕੀ ਕੁਝ ਕਰਾਉਣਗੇ।
ਆਇਆ ਬਾਬਾ, ਦੇਖ, ਪੂਰਾ ਜਮਾਂ ਪ੍ਰੋਗਰਾਮ ਕੀਤਾ ਪਿਆ ਸੈੱਟ। ਆਇਆ ਕਰਾਂ, ਬੈਠ ਦੇਖ।
ਵਾਹਵਾ ਕਰ ਰੱਖਿਆ ਜੁਗਾੜ।
ਬਣੀ ਪਈ ਆ ਗੱਲ।
ਜਮਾਂ ਗੱਲ ਬਣ ਗਈ।
ਆਹ ਦੇਖੋ ਹੁਣ ਆਹ ਰਾਖ ਰੂਖ ਕਰਤੀ, ਇੱਥੇ ਤੂੰ ਲਾਤੀ, ਤੂੰ ਇੱਥੇ ਬਹਿ ਜਾ ਕਰ।
ਬਸ ਠੀਕ ਹੈ।
ਉੱਥੇ ਮੈਂ ਬੈਠਾ ਕਰੂੰ ਤੇ ਉੱਥੇ ਆਪਣਾ ਦੂਜਾ ਚੇਲਾ ਬਹਿ ਜਾ ਕਰੂ।
ਓਕੇ ਆ ਜਮਾਂ ਪ੍ਰੋਗਰਾਮ ਯਾਰ।
ਹੁਣ ਤੂੰ ਜਮਾਂ ਆ ਗਿਆ, ਪੂਰਾ ਲੱਗਦਾ ਵੀ ਹਾਂ ਪੂਰਾ ਬਾਬਾ।
ਮੈਂ ਹੈ ਹੀ ਬਾਬਾ ਯਾਰ।
ਪਹਿਲਾਂ ਆਪਾਂ ਰਿਹਰਸਲ ਕਰਕੇ ਦੇਖ ਲਈਏ।
ਰਿਹਰਸਲ ਤੂੰ ਪਹਿਲੀ ਨਾ ਦਮ
ਤੂੰ ਦੇਖ ਲੈ ਵਾਲ ਵੂਲ ਜੇ ਘੁਮਾ ਕੇ, ਕਿਤੇ ਮੌਕੇ ਤੇ ਸਾਹ ਚੜ੍ਹ ਜੇ ਤੇਰਾ।
ਫਿਰ ਹਾਂ ਹੀ ਕਹਿਣਾ ਮੈਂ ਪਹਿਲੀ ਨਾ ਸਾਹ, ਦੇਖ ਲਓ ਫਿਰ, ਦੇਖ ਲਓ।
ਚੱਲ ਫਿਰ।
ਤੁਸੀਂ ਹੋ ਰੈਡੀ?
ਹੈਂ?
ਕਰੋ ਰੈਡੀ ਕੰਮ।
ਦੇਖੀਂ ਹੱਥ।
ਇਹ ਤਾਂ ਪਹਿਲੀ ਲੇਟ ਹੈ।
ਕਿਹੜੇ ਚੱਕ ਕਿ ਤੂੰ ਫਿਰਦਾ ਕਿੱਧਰ ਰਿਹਾ ਦੋਵਾਂ ਤੱਕ?
ਉਹ ਬਾਬਾ, ਇਹਨਾਂ ਨੇ ਤਾਂ ਬਰਬਾਦ ਹੈ ਕਿ ਇਹਦਾ ਪਹਿਲਾਂ ਵੀ ਸਾਨੂੰ ਇਹਨੇ ਮਜਵਾ ਦੇਣਾ ਸੀ।
ਲੈ ਪਹਿਲਾਂ ਤੂੰ ਵਾਲ ਜੇ ਘੁਮਾ ਕੇ ਦੇਖ।
ਇਹ ਗਾਣਾ ਗੂਣਾ ਤਾਂ ਗਾਓ ਯਾਰ। ਗਾਣਾ ਕਾਪੀ ਕੂਪੀ ਤੇ ਲਿਖ ਲਓ, ਕਿਤੇ ਭੁੱਲ ਜਾਓ।
ਤੂੰ ਉੱਥੇ ਹੋ, ਇੱਥੇ ਇੱਥੇ ਆ ਹੈ। ਤੇ ਬਾਬਾ ਤਿਆਰ ਆ ਹੁਣ ਤੂੰ ਫਿਰ?
ਮੈਂ ਤਾਂ ਤਿਆਰ ਆ।
ਆਇਆ ਬਾਬਾ, ਕੇਰਾਂ ਬੈਠ ਕੇ ਦੇਖ ਫਿਰ।
ਬੈਠ ਤਾਂ ਜਾਂਦੇ।
ਸੈੱਟ ਆ ਪੂਰਾ ਪ੍ਰੋਗਰਾਮ?
ਪ੍ਰੋਗਰਾਮ ਤਾਂ ਸੈੱਟ ਹੈ। ਆ ਰਿਹਰਸਲ ਵਾਲਾ ਤੁਸੀਂ ਵਿੱਚ ਪੰਗਾ ਕੀ ਪਾਈ ਜਾਂਦੇ ਹੋ?
ਉਹ ਮੈਂ ਤੈਨੂੰ ਐਂ ਕਹਿਣਾ, ਰਿਹਰਸਲ ਕਰਕੇ ਆਪਾਂ ਦੇਖ ਲਈਏ। ਕਿਤੇ ਤੂੰ ਉਹ ਕਰੀ ਜਾਵੇਂ, ਗੇੜਾ ਜਿਹਾ ਦੇਣ ਲੱਗੇ ਵਾਲ ਜੇ ਘੁਮਾਉਂਦਾ, ਕਿਤੇ ਤੇਰਾ ਸਾਹ ਚੜ੍ਹ ਜੇ ਮੌਕੇ ਤੇ।
ਨਹੀਂ ਮਗਾ।
ਆਪਾਂ ਰਿਹਰਸਲ ਕੁਛ ਨਹੀਂ ਹੁੰਦਾ, ਕਰਕੇ ਦੇਖ ਲੈਂਦੇ ਆ। ਤੂੰ ਕੇਰਾਂ ਥੱਲੇ ਉਤਰ, ਵਾਲ ਜੇ ਘੁਮਾ ਕੇ ਦੇਖ।
ਚਲੋ ਫਿਰ।
ਫਿਰ ਰਿਹਰਸਲ ਮੌਕੇ ਤੇ ਫਿਰ ਕੰਮ ਲੋਟ ਆ ਜਾਂਦਾ ਨਾ।
ਲੈ ਆਜੋ।
ਚੱਲ ਆ।
ਆਜਾ ਵੀ ਚੇਲੇ, ਆਪਾਂ ਫਿਰ ਗਾਵਾਂਗੇ ਉਹ ਛਣਕਣੇ ਚੱਕ।
ਇੱਧਰ ਹੀ ਖੜਦਾ ਬਾਬੇ ਕੋਲੇ।
ਗਾਓ ਤੁਸੀਂ ਗਾਓ, ਬਾਬੇ ਲਵੇ ਹੀ ਕਰਦਾ ਤੂੰ।
ਬਾਬੇ ਲਵੇ ਗਾਵਾਂਗੇ, ਲੈ ਤਿਆਰ ਆ ਜਮਾ?
ਜਮਾ ਮਾ ਰੈਡੀ
ਓਕੇ ਕੰਮ। ਵੇ ਦੋ ਲੱਡੂਆਂ ਦੇ ਜੋੜੇ, ਤੇਰੇ ਫੋਨ ਮਾਰਦੀ ਲੋੜੇ, ਪੂਰੇ ਆਉਣ ਵਿਚੋਲੇ, ਤੇ ਹੁਣ ਹਾਜ਼ਰ ਹੋ ਜਾ, ਬੇੜੇ ਨੂੰ ਲਾ ਦੇ ਬਾਬਾ ਪਾਰ ਜੀ। ਜ਼ਾਲਮਾਂ ਵਾਂਗ ਸਿੱਖ ਨੂੰ ਕਦੀ ਤੇ ਹੁਣ ਹਾਜ਼ਰ ਹੋ ਜਾ। ਪੂਰੇ ਹੋਣ ਵਿਚੋਲੇ ਤੇ ਹੁਣ ਹਾਜ਼ਰ ਹੋ ਜਾ।
ਉਹ ਭਰਾਵਾ, ਦਮ ਪੱਟਿਆ ਗਿਆ ਓਏ।
ਓਹੋ।
ਕੰਮ ਤਾਂ ਕਰ ਦਾਂਗੇ।
ਹਾਂ।
ਠੀਕ ਆ ਬਸ।
ਗੱਲ ਕਰ, ਆਥਣ ਦਾ ਇੰਤਜ਼ਾਮ ਕਰ ਦਿਓ।
ਆਥਣ ਦਾ ਕਰ ਦਾਂਗੇ, ਕੇਰਾਂ ਕੋਈ ਆਉਣ ਤੇ ਤਾਂ ਸਹੀ।
ਗਾਹਕ ਤਾਂ ਆਊਗਾ ਪੱਕਾ।
ਆਊਗਾ ਬਸ ਫਿਰ, ਕੋਈ ਗੱਲ ਨਹੀਂ, ਕਰ ਦਾਂਗੇ।
ਮੇਰਾ ਮਨ ਕਹਿੰਦਾ ਹੈ।
ਕੋਈ ਗੱਲ ਨਹੀਂ। ਇਹ ਤੋਂ ਬਾਅਦ ਤਾਂ ਤੂੰ ਭੂਤ ਲੱਗੀ ਜਾਂਦਾ।
ਨਾ, ਭੂਤ ਤਾਂ ਕੱਢਣ ਵਾਲੇ ਆਪਾਂ।
ਏ ਸ਼ੂ।
ਬਾਬਿਆਂ ਦਾ ਫੇਸ਼ੀਅਲ ਫੂਸ਼ੀਅਲ ਕਰਾਇਆ ਹੋਇਆ, ਸਮਾਰ ਕੇ ਪਰਾਂ ਕਰਦੇ। ਕਈ ਵਾਰੀ ਕੋਈ ਲੇਡੀ ਜੀ ਆ ਜਾਂਦੀ ਹੈ ਪੁੱਛਾਂ ਵਾਲੀ।
ਲੈ ਐਂ ਕਰ, ਉਹ ਕੀ ਕਿੱਧਰ ਫਿਰਦਾ ਤੂੰ ਚੜਿਆ ਤਾਂ? ਉਹ ਕੰਘੇ ਨੂੰ ਬਸ ਠੀਕ ਆ, ਓਕੇ ਆ ਕੰਮ।
ਬਾਬਾ ਤੂੰ।
ਲੈ ਐਂ ਕਰ ਫਿਰ, ਆਇਆ ਕਰ ਬਾਬਾ ਲਾ ਬੈਠ ਕੇ।
ਲੈ ਮੈਨੂੰ ਲਾਉਣ ਦੇ ਕਰਾਂ, ਐ ਪੂਰਾ ਬਣ ਕੇ ਬੈਠੂਗਾ। ਗਾਹਕ ਨਹੀਂ ਯਾਰ ਜਾਣ ਦਿੰਦਾ, ਇਹ ਮੇਰੀ ਗਾਰੰਟੀ ਹੈ।
ਬਸ ਆ ਬਾਲ ਜੇ।
ਹੱਥ ਵਾਲਾ ਕੰਮ ਕਰ ਦਿਓ ਮੇਰਾ।
ਹੱਥ ਨਾਲ ਕਰ ਦਾਂਗੇ, ਕਰਾਉਣ ਦੇ ਕੋਈ ਮੁਰਗਾ।
ਵਧੀਆ ਇੰਗਲਿਸ਼ ਦਾ।
ਹਾਂ।
ਬੈਗ ਪੇਪਰ ਹੋਵੇ।
ਸਾਰਾ ਕੁਝ ਮੰਗਣੇ ਤਾਂ ਹੀ ਆ, ਤੇਰੇ ਹੱਥ 'ਚ ਹੀ ਆ ਸਾਰਾ ਕੁਝ।
ਹਾਂ, ਮੈਂ ਤਾਂ ਲੱਖ ਮੰਗ ਲੂੰ।
ਆਜਾ ਬਹਿ ਜਾ।
ਗਾਹਕ ਵਧੀਆ ਲਿਆਓ, ਗਾਹਕ।
ਬੈਠ ਓਏ।
ਚੇਲੇ, ਵਿੱਚ ਜੇ ਗੰਦ ਪਾਇਆ ਹਿਸਾਬ ਲਾ ਲਈ, ਜਾਂ ਜੇ ਗਾਹਕ ਹੱਲ ਜੇ।
ਆ ਰਾਖ ਰੂਖ ਜੀ ਸਹੀ ਕਰ ਲਾ। ਚੱਲ ਤੂੰ ਐਂ ਕਰ, ਤੂੰ ਬਾਹਰ ਗਏ ਉਧਰ ਵਗ ਜਾ, ਜੇ ਕੋਈ ਆਉਂਦਾ ਹੋਇਆ ਕਰ ਸਾਨੂੰ ਪਹਿਲਾਂ ਹੀ ਦੱਸ ਦਿਆ ਕਰ, ਅਸੀਂ ਇੱਥੇ ਆਪਦਾ ਸੈਟਿੰਗ ਕਰ ਲਿਆ ਕਰਾਂਗੇ। ਇਹਨੂੰ ਬਾਹਰ ਕੇ ਰਹਿ ਬਸ, ਸੀਆਈਡੀ ਸਾਨੂੰ ਉਹਦੀ ਦੱਸ ਦਿਆ ਕਰ।
ਇਹਨੂੰ ਦੱਸ ਦੇ ਵੀ ਆ ਮੰਤਰ ਵਾਲਾ ਕਿਸੇ ਗਾਹਕ ਦਾ ਹੀ ਹੋਊ। ਚੱਕ ਲਾ, ਪੁੱਛ ਕੇ ਚੱਕ।
ਓਏ ਉਸੇ ਦੀ ਆ, ਆਪਣੇ ਯਾਰ ਦਾ।
ਆਹ, ਲਾਗੇ ਰੰਗ ਫਿਰ ਤਾਂ।
ਹੈਲੋ।
ਉਹ ਚੇਲੇ, ਉਹ ਬੰਦਾ ਭੇਜਿਆ ਇੱਕ ਮੈਂ ਤੁਹਾਡੇ ਕੋਲ ਨਵਾਂ।
ਅੱਛਾ।
ਹਾਂ, ਬਸ ਆਉਂਦੇ ਨੂੰ ਮੁੰਨ ਦਿਓ ਉਹਨੂੰ, ਵਧੀਆ ਮੰਤਰ ਮੁੰਤਰ ਮਾਰਿਓ ਤੇ।
ਉਹ ਮੁੰਨ ਤਾਂ ਦੇਵਾਂਗੇ ਉਹਦੀ, ਐਂ ਤਾਂ ਦੱਸ ਦੇ ਦਿੱਕਤ ਕੀ ਆ, ਫਿਰ ਬਾਬੇ ਨੂੰ ਦੱਸਾਂਗੇ, ਫੇਰ ਹੀ ਉਹਨੂੰ ਪਤਾ ਲੱਗੂ।
ਹਾਂ, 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 ਦਿੱਕਤ ਉਹਦੀ ਮੰਨ ਕੇ ਚੱਲ ਵੀ ਉਹਦੇ ਘਰੇ ਨਾ ਤਵੀਤ ਤੂਤ ਜੇ ਡਿੱਗੇ ਸੀਗੇ।
ਅੱਛਾ।
ਪਸ਼ੂਆਂ ਦੇ ਅੱਜ।
ਹਾਂ।
ਤੇ ਘਰੇ ਮੰਨ ਕੇ ਚੱਲ ਸੰਧੂਰ ਸਿੱਟਦਾ ਕਦੇ ਕੋਈ ਖੂਨ ਦੇ ਛਿੱਟੇ।
ਅੱਛਾ।
ਤੇ ਬੰਦਾ ਪੂਰਾ ਪਰੇਸ਼ਾਨ ਹੋ ਰਿਹਾ ਹੈਗਾ।
ਆਉਂਦਾ, ਇੱਧਰ ਹੀ ਆਉਂਦਾ?
ਹਾਂ, ਇੱਧਰ ਹੀ ਆਉਂਦਾ ਗਾ ਤੇ ਮੈਨੂੰ ਦੱਸ ਦਿਓ ਜਦੋਂ ਉਹ ਗਿਆ ਇੱਥੋਂ।
ਠੀਕ ਆ, ਠੀਕ ਆ।
ਠੀਕ ਹੈ।
ਓਕੇ।
ਬਾਈ ਯਾਰ, ਜਿਹੜਾ ਬਾਬਾ ਉਹਦੇ ਕੋਲ ਲਦਾਸ ਪੁੱਛਣ ਦਾ, ਉਹ ਕਿੱਥੇ ਆ, ਉਰੀ ਆ?
ਹਾਂ ਬਈ, ਉਰੀ ਆ, ਇੱਧਰ ਹੀ ਆ।
ਜਿਹੜਾ ਮੱਝਾਂ ਉੱਤੋਂ ਦੀ ਆਇਆ, ਖੂਨ ਦੇ ਛਿੱਟੇ ਵੱਜਦੇ ਆ, ਮਾਸ ਡਿੱਗਦਾ, ਧਾਗੇ ਤਵੀਤ ਡਿੱਗਦੇ ਆ, ਸੂਈਆਂ ਸਪਟੇ ਡਿੱਗਦੇ ਆ, ਹੱਥ ਖੜਾ ਕਰ ਦੋ। ਆਪਣੇ?
ਹਾਂਜੀ ਬਾਬਾ ਜੀ।
ਕਿੰਨਾ ਚਿਰ ਹੋ ਗਿਆ?
ਹੋ ਗਏ ਬਾਬਾ, ਮਹੀਨਾ ਡੇਢ ਮਹੀਨਾ ਹੋ ਗਿਆ।
ਵੱਧ ਹੋ ਗਿਆ ਹੋਊ।
ਵੱਧ ਹੋ ਗਏ ਹੋਣਗੇ ਬਾਬਾ ਜੀ।
2.5 ਮਹੀਨੇ ਤੋਂ ਉੱਪਰ ਹੋ ਗਿਆ।
ਹੋ ਗਏ ਹੋਣਗੇ ਬਾਬਾ ਜੀ।
ਤੁਹਾਡੇ ਗਵਾਂਢ ਦੇ ਵਿੱਚ ਇੱਕ ਸੌਰ ਵਾਲਾ ਘਰ ਹੈਗਾ?
ਹੈਗੇ ਆ ਬਾਬਾ ਜੀ, ਸਾਈਡ ਤੇ ਜੀ।
ਖੱਬੇ ਪਾਸੇ ਚੜ੍ਹਦੇ ਬਣੀ।
ਹਾਂਜੀ, ਹੈਗੇ ਆ ਜੀ, ਹੈਗੇ ਆ।
ਉਹਨਾਂ ਦੇ ਇੱਕ ਰੰਡੀ ਬੁੜੀ ਹੈਗੀ ਆ, ਉਹਦੇ ਘਰ ਵਾਲੇ ਨੂੰ ਮਰੇ ਨੂੰ ਹੋ ਗਏ ਹੋਣਗੇ 10 ਸਾਲ।
ਅੱਛਾ ਜੀ ਬਾਬਾ।
ਉਹਦਾ ਕਰਿਆ ਕਰਾਇਆ ਹੈਗਾ। ਮੈਸਾਂ ਦਾ ਨੁਕਸਾਨ ਹੋਇਆ ਹੋਊ। ਹੁਣ ਨੀਵੀਂ ਨਾ ਪਾ।
ਹੋਇਆ ਜੀ ਬਾਬਾ।
ਇਹ ਸਾਡੇ ਆਉਣ ਤੋਂ ਪਹਿਲਾਂ ਹੋਰ ਕਿਤੋਂ ਵੀ ਇਲਾਜ ਚੱਲਦਾ ਹੋਊਗਾ?
ਬਸ ਬਾਬਾ, ਹਾਂ ਮਾੜਾ।
ਜਾਣੇ ਤਾਂ ਹੈਗੇ, ਪਰ ਇਲਾਜ ਹੋਇਆ ਨਹੀਂ ਨਾ।
ਨਾ, ਹੋਇਆ ਨਹੀਂ।
ਫਿਰ ਹੁੰਦਾ ਵੀ ਹੈ ਨਹੀਂ ਹੈ।
ਫਿਰ ਕਰ ਦੋ ਬਾਬਾ ਜੀ ਇਲਾਜ।
ਇਲਾਜ ਕਰ ਦਾਂਗੇ, ਢਾਲਾ ਲਾਹੁਣਾ ਪੈਣਾ ਇੱਕ।
ਲਾਹ ਦਾਂਗੇ ਜੀ।
ਕਾਲੇ ਇਲਮ ਦਾ ਜਾਦੂ ਹੋਣਾ ਹੈ। ਦੋ ਪ੍ਰੇਤ ਹੈ।
ਠੀਕ ਹੈ ਜੀ ਬਾਬਾ।
ਢਾਲਾ ਲਾਹੁਣਾ ਪੈਣਾ ਹੈ।
ਲਾਹ ਦਾਂਗੇ ਜੀ ਬਾਬਾ ਜੀ।
ਕਾਲੀ ਮੁਰਗੀ, 5100 ਰੁਪਈਆ, ਇੰਗਲਿਸ਼ ਦਾ ਆਧੀਆ, ਇੱਕ ਆਂਡਾ, ਸੰਧੂਰ ਦੀ ਸੀਸੀ, ਦੋ ਖੰਮਣੀਆਂ, ਇੱਕ ਖੋਪੇ ਦਾ ਗੁੱਟ।
ਠੀਕ ਹੈ ਜੀ।
ਨਾਰੀਅਲ ਲੈ ਕੇ।
ਠੀਕ ਹੈ ਬਾਬਾ ਜੀ।
ਸਾਰੇ ਮੱਝਾਂ ਉੱਤੋਂ ਦੀ ਚੜ੍ਹਾ ਕੇ, ਆਪਦੇ ਉੱਤੋਂ ਦੀ ਚੜ੍ਹਾ ਕੇ।
ਠੀਕ ਹੈ ਜੀ।
ਚੁਰਸਤੇ ਦੇ ਵਿੱਚ ਰੱਖ ਦੇਣਾ ਹੈ।
ਰੱਖ ਦਾਂਗੇ ਬਾਬਾ।
ਜਿਹੜੇ ਚੁਰਸਤੇ 'ਚ ਰੱਖੇਗਾ, ਉਹ ਸਾਨੂੰ ਦੱਸ ਕੇ ਰੱਖੀਂ।
ਠੀਕ ਹੈ ਜੀ।
ਫਿਰ ਅਸੀਂ ਉੱਥੇ ਵੀ ਤੁਹਾਡਾ ਉਸ ਹਿਸਾਬ ਨਾਲ ਇਲਾਜ ਕਰਾਂਗੇ।
ਠੀਕ ਹੈ ਜੀ ਬਾਬਾ।
ਐਵੇਂ ਕੱਚੇ ਬਿੱਲਿਆਂ ਕੋਲ ਨਾ ਜਾਇਆ ਕਰੋ।
ਠੀਕ ਹੈ ਜੀ ਬਾਬਾ। ਇਲਾਜ ਤਾਂ ਪੱਕਾ ਹੋ ਜੂ ਬਾਬਾ?
ਪੱਕਾ ਇਲਾਜ ਹੈ, ਹੁਣ ਤੱਕ ਇਲਾਜ ਹੀ ਕੀਤੇ ਨੇ।
ਠੀਕ ਹੈ ਜੀ।
ਹੋਰ ਕੋਈ ਅਸੀਂ ਕੋਈ ਜਾਇਦਾਦ ਨਹੀਂ ਬਣਾਈ।
ਠੀਕ ਹੈ ਜੀ।
ਤਾਂ ਚੇਲਾ, ਸਮਝਾ ਇਹਨੂੰ।
ਹਾਂ, ਮੰਨਦੇ ਹਾਂ।
ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਲੈ ਭਗਤਾ, ਉਹ ਬਾਬੇ ਨੇ ਜਿਹੜਾ ਵੀ ਤੈਨੂੰ ਢਾਲਾ ਦੱਸਿਆ, ਉਹ ਤੂੰ ਅੱਜ ਸ਼ਾਮ ਨੂੰ ਜਿਹੜਾ ਉਹ ਕਰਨਾ, ਕਿੱਥੇ ਕਰਨਾ, ਉਹ ਸਾਨੂੰ ਤੂੰ ਦੱਸ ਦੀਂ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਬਾਬਾ ਜੀ ਆਪਦਾ ਜਿਹੜਾ ਕਰ ਦੇਣਗੇ ਸਿਸਟਮ।
ਕੋਈ ਨਹੀਂ।
ਨਾਲ ਨਹੀਂ ਲੈ ਕੇ ਜਾਣਾ ਕਿਸੇ ਨੂੰ।
ਠੀਕ ਹੈ ਜੀ।
ਰਾਖ ਲੈ ਜਾ ਬਾਬਿਆਂ ਦੀ।
ਬਾਬੇ ਨੇ ਤਾਂ ਯਾਰ ਨਿਸ਼ਾਨੀ ਪੱਕੀ ਮਾਰੀ ਆ। ਚੱਲ, ਜੋ ਬਾਬੇ ਨੇ ਕਿਹਾ ਕਰਕੇ ਦੇਖਦੇ ਆਂ।
ਕੀ ਹਾਲ ਆ ਬਾਈ?
ਠੀਕ ਹੈ, ਵਧੀਆ। ਹੋਰ ਬਾਈ?
ਹੋਰ ਠੀਕ ਆ?
ਠੀਕ ਆ ਬਾਈ।
ਕਿੱਧਰ ਫਿਰਦਾ ਬਾਈ?
ਬਸ ਇੱਥੇ ਹੀ ਯਾਰ, ਕੰਮ ਧੰਦੇ, ਉਹ ਵੀਜ਼ਾ ਜਿਹਾ ਲਵਾਉਣ ਬਾਰੇ ਕਾਗਜ਼ ਜੇ ਤਿਆਰ ਕਰਾਉਂਦਾ ਫਿਰਦਾ ਸੀਗਾ, ਉਹ ਹੁੰਦਾ ਨਹੀਂ ਦੋ ਤਿੰਨ ਵਾਰੀ।
ਅੱਛਾ ਜੀ। ਫਿਰ ਇਹ ਮੈਂ ਵੀ ਬਈ ਯਾਰ ਇੱਥੋਂ ਇੱਕ ਬਾਬੇ ਤੋਂ ਦੱਸ ਪਾਈ ਸੀ ਮੈਨੂੰ ਕਿਸੇ ਬੰਦੇ ਨੇ।
ਅੱਛਾ।
ਤੇ ਬਾਬਾ ਉਹ ਬਹੁਤ ਵਧੀਆ ਦੱਸਦਾ ਬੰਦੇ ਨੂੰ ਰਾਹ ਪਾਉਣ ਦਾ ਗੱਲ।
ਠੀਕ ਹੈ।
ਪੁੱਛਾਂ ਵਧੀਆ ਦੱਸਦਾ। ਸਾਡੇ ਵੀ ਮੈਸਾਂ ਦਾ ਚੱਕਰ ਜਿਹਾ ਪੈ ਗਿਆ ਸੀ।
ਅੱਛਾ।
ਤੇ ਉਹ ਵਧੀਆ ਨਿਸ਼ਾਨੇ ਮਾਰਦਾ, ਤੂੰ ਉਹਦੇ ਕੋਲੇ ਵਗ ਜਾ, ਕੁੜਲ ਦਸ ਬਾਬਾ।
ਇੱਥੇ ਹੀ ਅੱਗੇ?
ਹਾਂ, ਇੱਥੇ ਹੀ ਆ ਬਾਈ। ਹਾਂ, ਇੱਥੋਂ ਨਾ ਉਹ ਮੋੜ ਮੋੜਨ ਸਾਰ।
ਹਾਂ ਹਾਂ।
ਤੇ ਉਸ ਉਹ ਵੀ ਹਾਂ, ਪਿੰਡ ਦੇ ਵਿਚਾਲੇ ਜੀ।
ਉਹ ਪਿੰਡ ਦੇ ਵਿਚਾਲੇ? ਅੱਛਾ, ਮੈਨੂੰ ਦੱਸਿਆ ਤਾਂ ਪਹਿਲਾਂ ਵੀ ਸੀਗਾ।
ਹਾਂ।
ਤੇ ਪਰ ਹੁਣ ਤੂੰ ਮਿਲ ਗਿਆ, ਆਪਣਾ ਤਾਂ ਜਾਣ ਪਛਾਣ ਪਹਿਲਾਂ ਤੋਂ ਹੀ ਆ, ਤੂੰ ਦੱਸਿਆ ਵੀ ਪੂਰੇ ਨਿਸ਼ਾਨ।
ਤੂੰ ਜਾ, ਬਹੁਤ ਵਧੀਆ ਬਾਬਾ ਹੋ ਬਈ। ਮੈਨੂੰ ਵੀ ਰਾਹ ਪਾਤੀ ਗੱਲ।
ਚਲੋ ਉਹਦੇ ਕੋਲ ਜਾਂਦੇ ਆ, ਦੇਖਦੇ ਆ ਜੇ ਵੀਜ਼ੇ ਦਾ ਬਸ ਨਾ ਮਨ ਅੱਕਿਆ ਪਿਆ, ਜੇ ਵੀਜ਼ਾ ਜਿਹਾ ਲੱਗ ਜੇ ਤਾਂ ਕੋਈ ਜਾ ਕੇ ਕੰਮ ਧੰਦਾ ਕਰ ਲਈਏ, ਕੋਈ ਕਾਰੋਬਾਰ।
ਸਾਡੇ ਪਸ਼ੂਆਂ ਦੇ ਨਾਲ ਬਹੁਤ ਢਿੱਲ ਮੱਸ ਰਹਿੰਦੀ ਸੀ ਬਾਈ। ਤੈਨੂੰ ਦੱਸਤਾ ਬਾਈ, ਉਹ ਬਾਬੇ ਕੋਲੇ ਜਾ ਤੂੰ ਤੇ ਤੈਨੂੰ ਰਾਹ ਪਾਊਗਾ।
ਠੀਕ। ਬਾਬੇ ਕੋਲੇ ਜਾ ਕੇ ਤਾਂ ਦੇਖੀਏ, ਉਹ ਕਹਿੰਦਾ ਨਿਸ਼ਾਨੇ ਪੂਰੇ ਲਾਤੇ ਬਾਬੇ ਨੇ, ਆਪਾਂ ਵੀ ਜਾ ਕੇ ਦੇਖੀਏ। ਚੱਲ ਚੱਲ ਹੀ ਆਉਣੇ ਆ।